ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਜੀ, ਸੈਟਅਪ ਤੇ ਆ ਚੁੱਕੇ ਆ, ਖੋਲਦੇ ਆ ਲੋਕ, ਇੱਧਰਲੇ kabootar ਨੂੰ ਬਾਹਰ ਛੱਡ ਦਿੰਨੇ ਆ। ਤੇ ਨਾਲੇ ਮੈਂ ਘੋਰਲਿਆਂ ਦੀ ਥੋੜ੍ਹੀ ਜਿਹੀ ਚੇਂਜਸ ਕੀਤੀ ਵਿੱਚ ਉਹਦੇ, ਤੁਹਾਨੂੰ ਦਿਖਾ ਦਿੰਦਾ ਮੈਂ, ਥੋੜ੍ਹੇ ਜ਼ਿਆਦਾ ਬਣਾਤੇ ਆ ਉਹ ਜ਼ਰੂਰ ਬਾਈ ਦੇ ਕਹਿਣ ਤੇ। ਲੋਕ ਖੋਲਦੇ ਆ ਭਾਈ ਚਾਬੀ, ਤੇ ਆਹ ਥੋੜ੍ਹੀ ਜਿਹੀ ਮਿੱਟੀ ਬਚੀ, ਬਾਕੀ ਸਾਰੀ ਲੱਗ ਗਈ ਆ। ਕੁਛ ਮੈਂ ਇੱਥੇ ਫੇਰਤੀ ਸੀ ਆਦੇ ਬਾਹਰ। ਅੰਦਰ ਚੱਲ ਕੇ ਤੁਹਾਨੂੰ ਦਿਖਾਉਣਾ, ਨਾਲੇ ਇੱਧਰਲੇ kabootar ਬਾਅਦ ਚ ਖੋਲਦੇ ਆ ਆਪਾਂ। ਬਾਹਲੀ ਕਾਹਲੀ ਦਾ ਕੰਮ ਸਤਾਮ ਦਾ, ਪਹਿਲਾਂ ਕੁੱਜੀ ਬਾਹਰ ਕੱਢ ਕੇ। ਤੇ ਆਹ ਜੋੜੇ ਨੇ ਬੱਚਾ ਕੱਢ ਲਿਆ, ਦੇਖੋ। ਠੀਕ ਆ ਜੀ, ਆਪਣੀ ਚੀਨੀ ਉਹਨਾਂ ਨੇ ਪਹਿਲਾਂ ਧਰੇ, ਇਹਨਾਂ ਦੀ ਤਪੱਸਿਆ ਹੀ ਆ। ਜਿਨ੍ਹਾਂ ਨੇ ਲੇਟ ਧਰੇ ਉਹਨਾਂ ਨੇ ਬੱਚੇ ਕੱਢ ਲਏ, ਬੱਚੇ ਵੱਡੇ ਵੀ ਹੋ ਚੱਲੇ। ਆ ਜਿਹੜੀ ਮਿੱਟੀ ਹੈ ਥੋੜ੍ਹੀ ਜਿਹੀ ਲਿਆਂਦੀ ਹੈ, ਆਪਾਂ ਤਾਂ ਵਾਲੇ ਘੋਰਨੇ ਤੇ ਸਿੱਟ ਦੇਣੀ, ਐਂ ਬਣਾ ਤੇ ਆ ਦੇਖੋ। ਠੀਕ ਹੈ, ਹੁਣ ਮੈਂ ਤੁਹਾਨੂੰ ਪਹਿਲਾਂ ਦਿਖਾਈ ਦਿੰਦਾ, ਫੇਰ ਹੀ ਆਪਾਂ ਚੱਲਦੇ ਅੰਦਰ। ਇਹ ਆਹ ਦੇਖ ਲਓ ਹੁਣ ਟਕਾ ਕੇ, ਇੱਥੋਂ ਥੱਲੇ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ, ਪੰਜ ਦੂਣੀ ਦਸ। ਉਹ ਉਹ ਤੁਹਾਡੀ ਆ, ਉਹ ਕੀ ਹੋਈ ਜਾਂਦਾ, ਟੁੱਟ ਗਈ ਲੱਗਦਾ ਵੇਟ ਨਾਲ ਉਹਦੀ। ਚਲੋ ਕੋਈ ਨਾ, ਥੱਲੇ ਕੋਈ ਚੀਜ਼ ਕੋਈ ਖੜੀ ਕਰ ਦਾਂਗੇ ਟੁੱਟੀ। ਵੈਸੇ ਇੰਨੀ ਉਹ ਤਰੇੜ ਪਿੱਛੇ ਵੀ ਆ ਗਈ, ਇਹ ਤਾਂ ਕੰਮ ਖਰਾਬ ਹੋ ਗਿਆ ਮੇਰੇ ਭਾਈ। ਵੈਸੇ ਇੰਨੀ ਛੇਤੀ ਨਹੀਂ ਡਿੱਗਦੀ, ਪਰ ਉਹ ਫੇਰ ਵੀ ਇੱਕ ਇੱਟ ਖੜੀ ਕਰ ਦਾਂਗੇ। ਚਲੋ ਇਹ ਤਾਂ ਬਾਅਦ ਦੀਆਂ ਗੱਲਾਂ ਵਾ, ਟੈਨਸ਼ਨ ਨਹੀਂ ਲੈਣੀ, ਐਡੀ ਨਹੀਂ ਛੇਤੀ ਡਿੱਗਦੀ ਹੁੰਦੀ, ਵੇਟ ਕਿਉਂਕਿ ਉੱਤੇ ਬਹੁਤ ਆ। ਹੁਣ ਤੁਹਾਨੂੰ ਦੱਸਦਾ ਮੈਂ ਜਗਰੂਪ ਬਾਈ, ਮਤਲਬ ਕਿ ਆਪਾਂ ਤਾਂ ਇੱਥੇ ਕਰਕੇ ਛੱਡਤਾ ਸੀ ਨਾ, ਇੰਨੀ ਨਹੀਂ ਇੱਥੇ ਇੱਥੇ ਮਤਲਬ ਉੱਪਰਲੀ ਛੱਤ ਨਹੀਂ ਪਾਈ ਸੀ। ਬਾਈ ਕਹਿੰਦਾ ਛੱਤ ਪਾ ਦੇ ਵੀ ਇੰਨੇ ਨਾਲ ਘੋਰਨੇ ਦੇ ਵਿੱਚ ਜਾਨਵਰ ਬੈਠ ਜਾਂਦਾ, ਤੇ ਛੱਤ ਆਪਾਂ ਫਿਰ ਪਾਤੀ ਉੱਪਰ, ਫੇਰ ਉਵੇਂ ਇੱਟਾਂ ਲਾ ਤੀਆਂ ਵੀ ਜੇ ਕਿਸੇ ਨੇ ਮਤਲਬ ਕਿ ਉਹਦੀ kabootar ਦੀ ਮਰਜ਼ੀ ਦੇ ਨਾਲ ਉਹਨੇ ਉੱਪਰ ਆਂਡੇ ਧਰਨੇ ਆ, ਉੱਪਰ ਵੀ ਧਰ ਸਕਦਾ ਵਾ। ਓਕੇ ਜੀ, ਤਾਂ ਕਰਕੇ ਉੱਥੇ ਮੈਂ ਟਾਇਲ ਟੂਲ ਖੜੀ ਕਰਦਾ, ਮੈਂ ਦੇਖਦਾ ਇੱਥੇ ਕਿਤੇ। ਹਾਂ, ਆਹ ਤੇ ਐਂ ਤਾਂ ਵੀ ਹੈਗੀ ਆ। ਹੋਰ ਪਹਿਲਾਂ ਮਿੱਟੀ ਛੱਡ ਦਈਏ ਸੱਚ। ਚੱਲਦੇ ਹਾਂ ਆਪਾਂ ਅੰਦਰ ਚੱਕ ਕੇ ਨੂੰ ਦਰਵਾਜ਼ਾ। ਕੱਲ੍ਹ ਮੈਂ ਸੱਚ ਆ ਬੋਰੀ ਖੋਲ੍ਹਤੀ ਕਿਉਂਕਿ ਨਾ ਘੋਰਨੇ ਬਣਾਏ ਗੁੰਮਸ ਵਿੱਚ ਬਹੁਤ ਸੀ। ਆਹ ਦੇਖ ਲਓ, ਐਂ ਮੈਂ ਚੱਕਤੀ ਆ, ਤੇ ਆਹ ਅੱਜ ਤਾਂ ਹਵਾ ਵੀ ਚੱਲਦੀ ਆ, ਦੇਖ ਲਓ ਇੰਨੀ ਗੱਲ। ਠੀਕ ਹੈ ਜੀ, ਤੇ ਬਲੈਕ ਹੀ ਹੁਣ ਇਹਨੂੰ ਵੀ ਬਿਠਾਵਾਂਗੇ ਆਪਾਂ। ਵੀਡੀਓ ਆਪਾਂ ਤੁਹਾਨੂੰ ਵੀਡੀਓ 'ਚ ਦਿਖਾਊਂਗਾ ਮੈਂ, ਥੋੜ੍ਹੀ ਰੋਕ ਕੇ ਬਣਾਵਾਂਗੇ, ਰੋਕ ਕੇ ਬਿਠਾਵਾਂਗੇ ਮਤਲਬ। ਆਇਆ ਚੱਲ, ਹੁਣ ਇੱਥੇ ਸਾਰੇ ਕਿਤੇ ਉੱਪਰ ਉੱਪਰ ਸਿੱਟ ਦਿੰਦੇ ਆ, ਘੋਰਨੇ 'ਚ ਵੀ ਥੋੜ੍ਹੀ ਥੋੜ੍ਹੀ ਸਿੱਟ ਦਿੰਦੇ ਆ। ਉਹ ਤਾਂ ਕਿਉਂਕਿ ਨਾ ਪੈਰ ਪੂਰ ਠੰਡੇ ਠੁੰਡੇ ਨਾ ਹੋਣ ਇਹਨਾਂ ਦੇ। ਇਹ ਕੰਮ ਹੁੰਦਾ ਰਿਸਕੀ ਵੀ, ਇੱਕ ਤਾਂ ਮੀਂਹ ਪੈਂਦੇ ਆ, kabootar ਦੇ ਵਿੱਚ ਵਾਇਰਸ ਹੋਣ ਦਾ ਡਰ ਇਹੀ ਆ।
ਗਿੱਲ ਪੁਣਾ ਚੱਕੋ ਜੀ, ਜਿਹੜੇ ਗੰਗਾਂ ਸੇ। ਲਓ ਜੀ, ਹੁਣ ਇੱਥੇ ਵੀ ਸਿੱਟ ਦਿੰਦੇ ਉੱਪਰ। ਇਹ ਪਹਿਲਾਂ ਪਰਲੇ 'ਚ ਥੋੜ੍ਹੀ ਜਿਹੀ ਸਿੱਟ ਦਈਏ। ਆ ਲਓ ਜੀ, ਠੀਕ ਹੈ ਜੀ। ਇੱਥੇ ਵੀ ਥੋੜ੍ਹੀ ਜਿਹੀ, ਇੱਥੇ ਵੀ। ਪਾਸੇ ਹੋ ਓਏ ਰੋਜੇ, ਪਾਸੇ ਜਾ ਓਏ, ਅੱਖਾਂ 'ਚ ਪੈ ਜੂ ਮਿੱਟੀ ਭਰਾਵਾ। ਚੱਕੋ ਜੀ, ਓਕੇ ਰਿਪੋਰਟਾਂ ਬਾਰੀ ਤੇ ਲੱਗੀ ਹੈ। ਲਓ ਜੀ, ਐਂ ਆਂਡਾ ਵਾਂਡਾ ਜਿਹਾ ਕੰਮ ਕਰਤਾ, ਨਾਲੇ ਤਾਂ ਇਹਨਾਂ ਨਾਲ ਖਾ ਵੀ ਸਕਦੇ ਮਿੱਟੀ, ਇਹਨਾਂ ਨੂੰ ਖੁੱਲ੍ਹ ਹੀ ਖੁੱਲ੍ਹ ਆ, ਕੋਈ ਚੱਕਰ ਨਹੀਂ। ਤੇ ਬਾਕੀ ਦੇਖ ਲਓ ਹੁਣ ਘੋਰਨੇ ਅੰਦਰੋਂ ਘੈਂਟ ਲੱਗਦੇ ਪੂਰੇ। ਆਹ ਥੋੜ੍ਹਾ ਜਿਹਾ ਸੀਗਾ, ਤੁਹਾਨੂੰ ਦੱਸਿਆ ਮੈਂ, ਆਹ ਮੈਂ ਬਣਾ ਤੇ ਹੁਣ ਹੁਣ ਇਸ ਚੀਜ਼ ਦੀ ਟੈਨਸ਼ਨ। ਆ ਲਓ ਚੱਕੋ ਜੀ, ਆਹ ਚੀਨੀ ਦੇ ਅੰਡੇ ਆ, ਬੱਠਲ ਪਹਿਲਾਂ ਬਾਹਰ ਰੱਖ ਦਈਏ। ਚੀਨੀ ਦੇ ਅੰਡੇ ਤਾਂ ਬੱਸਿਆ ਵਾ, ਲੈ ਇਹਨਾਂ ਦਾ ਨਾ ਆਂਡਾ ਹੀ ਤੜਕਿਆ। ਬਾਕੀ ਦੇਖ ਲੈਣੇ ਦੋ ਤਿੰਨ ਦਿਨ ਹੋਰ। ਇੱਧਰ ਵੀ ਨਹੀਂ ਤੜਕਿਆ ਆਂਡਾ। ਲਓ ਜੀ, ਬਾਹਰ ਆ ਚੁੱਕੇ ਹਾਂ, ਦਰਵਾਜ਼ਾ ਆਪਾਂ ਲਾ ਦਿੰਦੇ ਹਾਂ ਤੇ ਪਰਲੇ ਕਬੂਤਰਾਂ ਨੂੰ ਵੀ ਖੋਲ੍ਹ ਦਿੰਦੇ ਹਾਂ। ਇਹ ਤਾਂ ਹੱਥ ਗੰਦੇ ਹੋ ਗਏ, ਹੱਥ ਧੋ ਲਏ। ਕੁੱਜੀ 'ਚ ਕੁੱਜੀਆਂ ਮੈਂ ਸਵੇਰੇ ਸਵੇਰੇ ਟਾਈਮ ਨਾਲ ਹੀ ਭਰ ਦੇਣਾ ਹੁੰਦਾ, ਇਹਨਾਂ ਨੂੰ ਰੱਖ ਦੇਣਾ ਹੁੰਦਾ, ਕਿਉਂਕਿ ਯਾਰ ਪਾਣੀ ਦੀ ਪਿਆਸ ਲੱਗਦੀ ਹੈ ਨਾ। ਤੇ ਨਾਲੇ ਅੱਜ ਆਹ ਆਸਟੋਪੈਟ ਦਾ ਕੈਲਸ਼ੀਅਮ ਤੇ ਪਾਵਾਂਗੇ ਇਹਨਾਂ ਨੂੰ। ਇਹ ਇੱਕ ਦਿਨ ਛੱਡ ਕੇ ਪਾਉਣਾ ਹੁੰਦਾ ਇਹਨਾਂ ਦੀ, ਅੱਠ ਦਸ ਦਿਨ ਇਹਦਾ ਕੋਰਸ ਕਰਾ ਦਾਂਗੇ ਆਪਾਂ। ਅੱਬੀ ਆ ਰਹੀ ਆ। ਹੁਣ ਚੱਲਦੇ ਹਾਂ ਆਪਾਂ ਅੰਦਰ। ਇਹ ਆਹ ਦੇਖੋ, ਮੈਂ ਕੱਲ੍ਹ ਨਾਲੇ ਸਫਾਈ ਕਰਤੀ ਆ, ਦੇਖ ਲਓ, ਫਾਲਤੂ ਸਾਰਾ ਕੁਛ ਚੱਕਦਾ ਸੀ, ਰੋੜੇ ਰਾਲੇ ਜਿੰਨੇ ਵੀ ਪਏ, ਲਿਫਾਫਾ ਭਰਤਾ ਸਾਰਾ, ਮੈਂ ਐਂ ਕਰਤਾ ਕੰਮ। ਆਹ ਸਰੋਂ ਥੋੜ੍ਹੀ ਜਿਹੀ ਖਿੱਲਰੀ ਹੈ, ਹੁਣ ਖਾ ਖੂ ਲੈਣਗੇ ਤੇ ਬੱਚੇ ਹੁੰਦੇ ਨੇ ਬੱਚੇ ਨੂੰ ਦੇ ਦੇਣਗੇ। ਤੇ ਬੱਚਾ ਵੀ ਉਹ ਕਾਫੀ ਵੱਡਾ ਹੋ ਗਿਆ, ਉਹਨੂੰ ਬਸ ਚਾਰ ਪੰਜ ਦਿਨ ਹੋਰ ਲੱਗਣਗੇ, ਫਿਰ ਛਤਰੀ 'ਤੇ ਬਹਾਉਣ ਯੋਗ ਹੋ ਜਾਊਗਾ ਉਹ, ਤੇ ਫਿਰ ਬਿਠਾਇਆ ਕਰਾਂਗੇ ਆਪਾਂ, ਨਾਲੇ ਉਡਾ ਉਡੂ ਕੇ ਦੇਖਾਂਗੇ ਇਹਨਾਂ ਨੂੰ। ਤੇ ਬਲੈਕ ਹੀ ਆ ਹਜੇ, ਤੁਹਾਨੂੰ ਦੱਸ ਦਿੰਦਾ ਮੈਂ, ਬਲੈਕ ਹੀ ਹਜੇ ਉੱਡਣ ਨੂੰ ਤਾਂ ਗੇੜੇ ਦੇ ਦੂਗਾ ਹਜੇ, ਪਰ ਇੰਨੇ ਜੋਗਾ ਹੈ ਨਹੀਂ। ਐਵੇਂ ਬਾਈ ਦੇ ਕਹਿਣੋਂ ਕਿਸੇ ਪਾਸੇ ਬਹਿ ਗਿਆ ਨਾ ਤੇ ਕੰਮ ਹੋ ਜੂ ਖਰਾਬ। ਓਏ ਆਹ ਕਿਵੇਂ ਇਹਦਾ ਮੂੰਹ ਧੋਣ ਵਾਲਾ, ਦੇਖੋ ਕੀ ਕਰੀ ਬੈਠਾ ਇਹ। ਬੱਚਾ ਤਾਂ ਕਾਫੀ ਵੱਡਾ ਹੋ ਗਿਆ, ਦੇਖ ਲਓ। ਉਹ ਤੁਹਾਡੀ ਨੂੰ ਬਾਹਰ ਨਾ ਚੱਲ ਜਿਓ, ਵੇਖਿਓ ਭਰਾਵੋ, ਨੈਟ ਲੱਗਾ ਲੱਗਾ।
ਇਹਨੂੰ ਨਾਲੇ ਨਾ ਪਾਣੀ ਦੇ ਨਾਲ ਇਹਨੂੰ ਬਾਹਰ ਲੈ ਕੇ ਚੱਲਦੇ ਆ, ਨਾਲੇ ਇਹਦੀ ਚੁੰਝ ਧੋਣ ਵਾਲੀ ਆ। ਲੋਡਡ ਬਾਹਲਾ ਕੀਤਾ ਹੋਇਆ ਤੇ ਪਾਣੀ ਵਿੱਚ ਹੈ ਨਹੀਂ ਇਹਦੇ। ਲਓ ਜੀ, ਬਲੈਕ ਹੀ ਹੁਣੀ ਬੰਨ੍ਹਤੇ ਆ, ਉਹ ਬਿਠਾ ਦੇ ਮਤਲਬ ਕਿ ਛਤਰੀ ਤੇ। ਤੁਹਾਨੂੰ ਦਿਖਾਉਂਦੇ ਆ, ਦੇਖੋ ਛੋਟਾ ਵੀ ਬੱਚਾ ਬਿਠਾਤਾ ਮਰਗਿਆਬੀ। ਇਹਨੂੰ ਮੈਂ ਕਿਹਾ ਦੋ ਘੰਟੇ ਧੁੱਪ ਲੱਗ ਜੂਗੀ, ਚਾਰ ਪੰਜ ਦਿਨਾਂ 'ਚ ਇਹਦੇ ਵੀ ਖੰਭ ਖੁੰਭ 'ਚ ਕਾਫੀ ਆ ਜਾਣਗੇ। ਤੇ ਆਹ ਬੈਠੇ ਬਲੈਕ ਹੀ ਹੁਣੀ, ਉਹ ਬੰਨ੍ਹਤਾ ਹਲਦੀ ਰਾਮ ਉਧਰ। ਤੇ ਬਲੈਕ ਹੁਣ ਟ੍ਰੇਨਡ ਪੂਰਾ ਵਾ ਇਹਨੂੰ ਨਾ। ਆ ਦੇਖੋ ਇੱਧਰ ਹੁਣ ਸੱਚ ਸੈੱਟ ਵੀ ਹੋ ਗਿਆ, ਹੱਡੀ ਹੁੱਡੀ ਓਕੇ ਰਿਪੋਰਟਾਂ ਹੋ ਗਈਆਂ, ਛੋਲੇ ਦੇਣ ਲੱਗ ਗਏ ਫਿਰ ਆਪਾਂ। ਉਹ ਦੇਖੋ ਗਿਆ ਨਾ, ਟ੍ਰੇਨਡ ਆ ਫੁੱਲ ਇਹ। ਬਸ ਇਹ ਡਾਊਨ ਨੂੰ ਆਪਾਂ ਵਧੀਆ ਗੇੜੇ ਦੇ ਸਕਦਾ ਇਹ, ਪਰ ਹਜੇ ਡਾਉਂਦੇ ਨਹੀਂ ਆਪਾਂ, ਇਹਨੂੰ ਪਹਿਲਾਂ ਪੱਕਾ ਕਰ ਲਈਏ ਛਤਰੀ ਦਾ ਫੁੱਲ। ਉਹ ਦੇਖੋ, ਓਏ ਓਏ ਓਏ, ਉਹਨੇ ਵੀ ਛੋਟੇ ਬਰੀਕੀ ਨੇ ਉੱਡਣ ਲੱਗ ਜਾਣਾ ਬਸ। ਆ ਗਿਆ ਆ ਗਿਆ, ਬਸ ਆਈਂ ਇਹਨੇ ਪੱਕਾ ਹੋ ਜਾਣਾ ਹੁਣ ਛਤਰੀ ਤੇ, ਐਂ ਜਿਵੇਂ ਆਪਣੇ ਛੱਡੇ ਤੋਂ ਆਉਂਦਾ, ਫਿਰ ਆਪੇ ਹੀ ਆਉਣ ਲੱਗਣ ਲੱਗ ਜਾਣਾ ਨੇ। ਓਕੇ ਰਿਪੋਰਟਾਂ। ਹਾਂ ਵੀ ਬਰੀਕੀ ਕਦੋਂ ਉੱਡਿਆ ਕਰਨਾ ਤੂੰ? ਇਹ ਦੋ ਨੰਬਰ ਇਹਦੇ ਹੋਰ ਆ, ਠੀਕ ਆ। ਆਹ ਦੇਖੋ ਐਕਟਿਵ ਆ ਪੂਰਾ ਸੈੱਟ ਵੈਟ, ਅੱਖਾਂ ਨਖੇਰੀ ਜਾਂਦਾ ਸੱਚ ਇਹ ਖੱਟੀਆਂ ਨਾਲੇ। ਹਾਂ, ਇਹਨੂੰ ਧੁੱਪ ਲਵਾਉਣ ਲਈ ਮੈਂ ਬਾਹਰ ਕੱਢ ਲਿਆ ਇੱਕ ਨਾ, ਇਹ ਲੋਡਡ ਬੜਾ ਕੀਤਾ ਬਾਈ ਸਰੋਂ ਨਾਲ ਇਹਦੇ ਮਾਂ ਪਿਓ ਨੇ, ਫਿਰ ਇਹਦਾ ਥੋੜ੍ਹਾ ਜਿਹਾ ਕੀਤਾ ਟਰੀਟਮੈਂਟ। ਬਸ ਜੱਸਾ ਆਇਆ ਥੱਲੇ, ਗੱਲ ਸੁਣਦੇ ਉਹਦੀ ਚੱਲ ਕੇ। ਚਲੋ ਜੀ, ਲਓ ਜੀ ਪਾਪੇ ਕੋਲੇ ਆ ਗਏ ਆ। ਜੱਸੇ ਦਾ ਬੱਚਾ ਕਹਿੰਦਾ ਇੱਧਰ ਆ ਗਿਆ ਸੀਗਾ, ਇਹ ਵੀਡੀਓ 'ਚ ਬਣਾਉਣਾ। ਇੱਕ ਠੱਲ ਕਿੱਧਰ ਡਿੱਗ ਪਈ ਹੈਂ, ਜਾਲੀ ਜੀ ਰਹਿ ਗਈ। ਆਹ ਦੇਖੋ
ਮੈਂ ਤਾਂ ਇਕੱਲਾ ਹੀ ਹੈ।
ਠੱਲਾਂ ਬਣਾਈਆਂ ਪਾਪੇ ਨੇ।
ਦੂਸਰੀ ਦਾ ਲੈ ਗਿਆ ਕੱਲ
ਕੌਣ
ਉਹਦੀ ਸੀਗੀ। ਇਹਦੇ ਕਿੰਨੇ ਨੰਬਰ ਦੀ ਪਾਈ ਹੈ?
ਇਹ ਦੋ ਵਾਲੀ ਸ਼ੁਰੂ ਕਰ ਦੇ, ਇਹਦਾ ਭੈਣ ਭਾਈ ਹੈ ਨਹੀਂ,
ਨਹੀਂ।
ਦੋ ਵਾਲੀ ਪਾ ਦਿੰਦੇ ਜਾਂ ਫਿਰ ਇਹ ਫਿਰ ਤੈਨੂੰ ਬਾਅਦ 'ਚ ਲਿਖਣੇ ਪੈਣਗੇ।
ਹੂੰ ਲਿਖ ਤਾਂ ਲਵਾਂਗੇ।
ਦਸ ਨੰਬਰ ਦੀ ਪਾ ਦੇ ਫਿਰ।
ਦਸ ਨੰਬਰ ਦੀ ਪਾ ਦੇ ਆ।
ਇੱਧਰ
लौटूंगा यहाँ ਤੇ।
ਕੈਂਚੀ ਨਾ ਲਿਆਵਾਂ ਚੱਕ, ਚੌੜੀਆਂ ਹੋ ਜਾਣਗੀਆਂ।
ਪੰਜ ਸੱਤ ਦਿਨ ਪਹਿਲਾਂ ਬਣਾਉਣੀਆਂ ਸੀਗੀਆਂ ਕਿ ਬਣਾਉਣ 'ਚ ਹੀ ਲੇਟ ਕਰਤਾ। ਨਹੀਂ ਤਾਂ ਹੁਣੇ ਹੁਣੇ ਤਾਂ ਲੰਘਾ ਦੇ, ਹਜੇ ਤਾਂ ਵਧੀਆ ਤੂੰ ਅੱਜ ਯਾਰ ਕਰ ਲਿਆ, ਨਹੀਂ ਹੋਰ ਦੋ ਦਿਨਾਂ ਨੂੰ ਇਹਨਾਂ ਦਾ ਔਖਾ ਹੋ ਜਾਣਾ ਸੀ।
ਹਾਂ, ਉਹਦੇ ਨਾਲ ਖੁੱਲੀਆਂ ਹੋ ਜਾਣਗੀਆਂ ਕੈਂਚੀ ਨਾਲ।
ਉਹ ਅੱਗੇ ਵਾਲੀ ਕਿੱਥੇ ਲੋਹੇ ਵਾਲੀ ਲਿਆ ਦੇ ਬਾਅਦ ਵਿੱਚ। ਲਓ ਜੀ, ਜਾਨਵਰ ਵੀ ਤੁਹਾਨੂੰ ਦਿਖਾਉਂਦੇ ਭਾਪੇ ਵਾਲੇ। ਇਹ ਆਹ ਦੇਖੋ, ਇਹ ਕਾਰ ਆ, ਆਹ ਦੇਖੋ, ਇਹ ਡੱਬ ਆ ਲੈ ਬੱਚੇ ਦੇ, ਕਾਲਾ ਜਮਾਂਦਰੂ। ਕਿੰਨੇ ਬਸ ਇੱਧਰ ਦੋ ਬੱਚੇ ਹੋਰ ਆ, ਉਹਨਾਂ ਦੇ ਪਾ ਦੇਂਗਾ ਠੱਲਾਂ। ਤੁਹਾਨੂੰ ਦਿਖਾਉਣਾ ਮੈਂ ਚੱਲ ਕੇ ਅੰਦਰ। ਇਹ ਇੱਥੋਂ ਕਰ ਲੈਂਦੇ ਆਉਣ। ਆਹ ਦੇਖ, ਸਰੋਂ ਤੇ ਕਣਕ ਭਾਪੇ ਨੇ ਪਾਈ ਵੀ ਇੱਥੇ, ਬਾਰੀ ਲੱਗ ਗਈ ਕਿਉਂਕਿ ਨੈੱਟ ਦਾ ਬਾਹਰ ਹੈਗਾ ਖੁੱਲ੍ਹਾ। ਆਹ ਕਬੂਤਰੀ ਜਾਂਡੇ ਧਰੀ ਬੈਠੀ ਇੱਥੇ, ਤੇ ਆਹ ਰਹੇ ਦੋ ਬੱਚੇ, ਇਹਨਾਂ ਦੇ ਠੱਲਾ ਪਾ ਦੇਣਾ। ਠੀਕ ਹੈ ਜੀ। ਆਹ kabootar ਇੱਧਰ ਚਾਰ ਪੰਜ ਹੀ ਆ ਬਸ, ਇੱਕ ਆਹ ਡੱਬ ਵਾਲਾ ਨਿੱਕਾ ਜਿਹਾ ਬੱਚਾ ਤੇ ਕੁਛ ਇੱਧਰ ਆਹ ਦੇਖ ਲਓ, ਕੁਛ ਇੱਧਰ ਆ ਰਹੇ ਦੋ ਬੱਚੇ ਇੱਧਰ ਤੇ ਦੋ ਇੱਥੇ ਆ, ਇੱਕ ਆ ਰਿਹਾ ਭੂਰਾ ਜਿਹਾ ਤੇ ਦੋ ਉਹਦੇ ਕੋਲੇ ਆ, ਤੇ ਉਹ ਸਾਹਮਣੇ ਤਾਂ ਅੰਡੇ ਹੀ ਆ। ਇੱਧਰ ਵੀ ਉਹ ਤਾਂ ਵੀ ਤੇਰੇ ਇੱਧਰ ਕਣਕ ਹੀ ਪਾਈ, ਇੱਧਰ ਸਰੋਂ ਵੀ ਹੈਗੀ। ਚੱਲ ਐਂ ਤਾਂ ਆਹ ਦੇਖ ਲਓ kabootar ਕਾਤਰ ਡੱਬੀਆਂ ਡੱਬੇ। ਠੀਕ ਹੈ ਜੀ, ਦੋ ਆ ਰਹੇ ਆ, ਇੱਕ ਆ ਰਿਹਾ ਰੱਤਾ। ਲਓ ਜੀ, ਦੋ ਬੱਚੇ ਆ ਇੱਕੋ ਜਿਹੇ, ਚੱਕ ਲਿਆਂਦੇ, ਇਹਨਾਂ ਦੇ ਵੀ ਠੱਲਾਂ ਪਾਉਂਦੇ ਆ, ਤੁਹਾਨੂੰ ਦਿਖਾਉਂਦੇ ਆ। ਉਹ ਪਾਪਾ ਆਉਂਦਾ ਉੱਧਰੋਂ, ਪਤਾ ਨਹੀਂ ਚੱਕਣ ਗਿਆ ਕੁਛ। ਇਹ ਆ ਲਓ ਜੀ, ਲਓ ਜੀ, ਲਗਾ ਦਿੰਦੇ ਆ ਠੱਲ ਇਹਨਾਂ ਦੇ ਪੈਰਾਂ 'ਚ। ਚੱਕੋ ਜੀ। ਹੂੰ ਹੂੰ ਹਾਂ, ਕਿੱਧਰ ਫਸਾਈ ਬੈਠਾ ਲੱਤ ਜੀ।
ਹੂੰ,
ਅੱਛਾ ਭਜਾ,
ਸਿੱਧੀ ਗਈ ਆ।
ਹਾਂ ਹਾਂ ਹੀ ਆਈ। ਲਓ ਜੀ, ਇਹਨਾਂ ਦੇ ਵੀ ਚਾੜਤੀਆਂ। ਲਓ ਜੀ, ਆਹ ਪੂਰਾ ਇੱਕ ਰੱਤਾ ਗੂੜਾ ਭੂਰੀ ਹੈ ਵੈਸੇ। ਹਾਂ, ਇਹਦੀ ਪਾ ਦਿੰਦੇ ਇੱਕ ਠੱਲ।
ਦੰਦਾਂ ਨਹੀਂ ਆ kabootar, ਮੈਨੂੰ ਕਢਾ ਲੈਣ ਦੇ ਬੱਚੇ, ਤੈਨੂੰ ਆਂਡੇ ਧਰਾ ਦੂੰਗਾ ਇਕੱਲਾ।
ਹੈਂ,
ਥੋੜਾ kabootar ਮੈਂ ਕਿਹਾ ਸਾਡਾ, ਤੂੰ ਸਾਨੂੰ ਆਂਡੇ ਦੇਵੇਂਗਾ?
ਹਾਂ,
ਮੈਂ ਕਿਹਾ ਕਬੂਤਰੀ ਦੇ ਦੇ, ਮੈਂ ਦੋ ਝੋਲੀਆਂ ਕਢਾ ਲੈਣ ਦੇ।
ਹਾਂ, ਤੇ ਫਿਰ ਦੇ ਦਾਂਗੇ।
ਮੈਂ ਕਿਹਾ ਕਬੂਤਰੀ ਤਾਂ ਨਹੀਂ।
ਚੱਕੋ ਜੀ, ਪਾਤੀ ਭੂਰੇ ਦੇ ਵੀ ਠੱਲ, ਦੋ ਤਿੰਨ ਹੋਰ ਰਹਿ ਗਏ। ਲਓ ਜੀ, ਆਹ ਛੋਟਿਆਂ ਦੇ ਵੀ ਚੜਾ ਤੀਆਂ।
ਨਿੱਕੀਆਂ
ਹਾਂ, ਆਹ ਰਹਿ ਗਈਆਂ ਕੁਛ ਇੱਧਰ ਪਾਈ ਜਾਂਦੇ, ਕਿਉਂਕਿ ਇਹਨਾਂ ਭਾਪੇ ਨੇ ਬਣਾਈਆਂ ਠੱਲਾਂ ਇੱਕ ਨੰਬਰ ਦੀਆਂ ਚਾਰ ਚਾਰ, ਜਿਵੇਂ ਇੱਕ ਦੀਆਂ ਚਾਰ, ਦੋ ਨੰਬਰ ਦੀਆਂ ਚਾਰ, ਤਿੰਨ ਨੰਬਰ ਦੀਆਂ ਚਾਰ, ਐਂ ਐਂ ਬਣਾਈਆਂ ਵੀ ਦੋ ਦੋ ਝੋਲੀਆਂ ਦੇ ਹਿਸਾਬ ਨਾਲ ਹੀ ਐਂ ਆ ਕੰਮ। ਦੋ ਤਿੰਨ ਬੱਚੇ ਰਹਿ ਗਏ, ਉਹਨਾਂ ਦੇ ਵੀ ਪਾ ਦਿੰਦੇ ਹਾਂ। ਚੱਲਦੇ ਹਾਂ ਫਿਰ। ਦੋ ਛੋਟੇ ਡਾਉਣ ਆ ਗਏ ਆ, ਇਹਨਾਂ ਦੇ ਵੀ ਪਾ ਦਿੰਦੇ ਹਾਂ।
ਇਹਨਾਂ ਦੇ ਕਿਹੜੀਆਂ?
ਲਓ ਜੀ, ਆਹ ਬੱਚੇ ਤੇ ਕੈਪ ਪਾਤਾ, ਇਹ ਵੱਡਾ ਹੀ ਥੋੜ੍ਹਾ ਜਿਹਾ। ਚਲੋ ਜੀ, ਬਸ ਓਕੇ।
ਠੀਕ ਆ ਨਾ। ਓਕੇ।
ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਦੇ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ।